ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ, ਬੱਲੇ ਬੱਲੇ ਕਰਵਾ ਗਏ ਹੈ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਅਗਲੀ ਰੇਡ, ਸ਼ਕਰਪੁਰੀਆ ਸ਼ਾਜੀ ਆ ਗਿਆ, ਇੱਕ ਵਾਰੀ ਤਾੜੀਆਂ। ਆਹ ਯੋਧਣਾ ਸੱਤ ਕਬੱਡੀ ਦਾ ਹੈ, ਇਹ ਹੈ ਸ਼ਾਜੀ ਲੰਬਰਦਾਰ ਫਕੀਰ ਹੁਸੈਨ ਦਾ ਹੈ ਪੁੱਤ, ਕਬੱਡੀ ਪਾ ਰਿਹਾ ਹੈ ਟੋਰਾਂਟੋ ਕਬੱਡੀ ਕੱਪ ਦਾ। ਆਹ ਨੌਜਵਾਨ ਬੈਸਟ ਹੈ ਮੇਰੇ ਵੀਰੋ। ਪੈਂਦੀ ਰੇਡ ਲਿਆਕਤ ਅਲੀ ਔਰ ਦੂਜੇ ਪਾਸੇ ਸ਼ਾਜੀ, ਤੇ ਸ਼ਾਜੀ ਨੌਜਵਾਨ ਸਿਰੇ ਦਾ ਨੰਬਰ
ਓਏ ਦਰਸ਼ਕੋ, ਸ਼ਾਜੀ ਦੀਆਂ ਕਬੱਡੀਆਂ ਕਿੱਦਾਂ ਲੱਗਦੀਆਂ? ਫਿਰ ਇੱਕ ਵਾਰੀ ਤਾੜੀ ਤੂੜੀ। ਦੁਨੀਆ ਦਾ ਇਕੱਠ ਦੱਸ ਰਿਹਾ ਇਹ ਕਬੱਡੀ ਨੂੰ ਪਿਆਰ। ਅਗਲਾ ਮੈਚ ਵੀ ਬੜਾ ਚੋਟੀ ਦਾ, ਨਕੋਦਰ ਤੇ ਟਾਂਡਾ। ਆਹ ਕਬੱਡੀ ਕਹਿੰਦੇ ਉਧਰਲੇ ਪਾਸੇ ਸਾਡੇ ਭਰਾ ਸਲਾਮ ਉਹਨਾਂ ਦੇ ਵੱਲੋਂ ਪੰਜ ਸੌ ਦੀ ਹੈ। ਆਓ ਸ਼ਮਦੀਨ ਜੀ, ਇਹ ਸ਼ਮਦੀਨ ਜੀ, ਮੇਲਾ ਬਣ ਗਿਆ ਫਿਰ ਅੱਜ ਸਰਾ। ਆ ਸਦਾਮ ਦੀਆਂ ਦੋ ਪੰਜ ਸੌ ਫਿਰ ਇੱਧਰ।
ਅੱਜ ਤਾਂ ਗੱਲਾਂ ਹੀ ਵੱਖਰੀਆਂ ਬਾਬਾ ਮਾਮੂ ਸਿੰਘ ਜੀ, ਇਹ ਘੋੜਿਆਂ ਦੀਆਂ ਨੁਕਰੇ ਘੋੜਿਆਂ ਦੀਆਂ ਗੱਲਾਂ ਹੋਣੀਆਂ। ਸ਼ਾਜੀ ਨੇ ਪੁੱਜ ਜਾਣਾ। ਟੂਰਨਾਮੈਂਟ ਦੀ ਤਰੀਕ ਅੱਠ ਤਰੀਕ ਸੀ, ਪਰ ਸ਼ਾਜੀ ਨੇ ਕਹਿੰਦੇ ਚਾਰ ਤਰੀਕ ਨੂੰ ਵਾਪਸੀ ਕੀਤੀ ਆ ਤੇ ਪੰਜ ਨੂੰ ਮੈਂ ਬਾਬੇ ਦਾ ਟੂਰਨਾਮੈਂਟ ਖੇਡ ਕੇ ਜਾਣਾ ਤੇ ਨੌਂ ਨੂੰ ਫਿਰ ਕੈਨੇਡਾ ਚਲੇ ਜਾਣਾ। ਇਹ ਸ਼ਾਜੀ
ਉਹ ਸੁਖਮਨ ਵੀ ਲੱਗ ਗਿਆ ਆਈ ਉੱਤੇ, ਜੱਫੇ ਵੀ ਲਾਉਣੇ ਪੈ ਜਾਂਦੇ ਆ। ਉਹ ਟੱਕਰ ਸਿਰੇ ਦੀ ਹੈ, ਪਰ ਪੁਆਇੰਟ ਜਿਹੜਾ ਹੈ ਮੈਨੂੰ ਨੌਜਵਾਨ ਕਪੂਰ ਪੈਂਦੀ ਹੈ ਆਪਣੀ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਿੱਦਾਂ ਦੀ ਲੱਗੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਣਾ ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।